ਵੀਰੇ ਮੇਰਾ ਨਾਂ ਸ਼ੰਕਰ ਆ।
ਹਾਂ, ਕਿਹੜਾ ਪਿੰਡ ਆ ਤੁਹਾਡਾ?
ਆਪਣਾ ਵੀਰੇ ਹਰਿਓਂ ਖੁਰਦ ਪਿੰਡ ਆ।
ਆ ਕੁਲਚਿਆਂ ਦਾ ਕਨਸੈਪਟ ਮਾਈਂਡ ਚੋਂ ਕਿਵੇਂ ਆਇਆ?
ਵੀਰੇ ਸ਼ੁਰੂ ਤੋਂ ਹੀ ਸੀਗਾ, ਜਦੋਂ ਸਟੱਡੀ ਕਰਦੇ ਹੁੰਦੇ ਸੀਗੇ, ਕੁਲਚੇ ਖਾਂਦੇ ਹੁੰਦੇ ਸੀਗੇ ਸ਼ਹਿਰ ਦੇ ਵਿੱਚ ਸਮਰਾਲੇ 'ਚ, ਤੇ ਆਪਣੇ ਫਿਰ ਸੋਚਦੇ ਹੁੰਦੇ ਸੀਗੇ ਵੀ ਯਾਰ ਅੱਛਾ ਇੰਨੇ ਕੁਲਚੇ ਵਿਕਦੇ ਨੇ, ਤੇ ਐਸਟੀਮੇਟ ਲਾਉਂਦੇ ਹੁੰਦੇ ਸੀਗੇ ਵੀਰੇ ਵੀ ਯਾਰ ਬਹੁਤ ਪੈਸੇ ਬਣਦੇ ਆ। ਤੇ ਉੱਥੋਂ ਵੀਰੇ ਫਿਰ ਦਿਮਾਗ 'ਚ ਗੱਲ ਖੜਕੀ ਗਈ, ਤੇ ਉਹ ਤੋਂ ਬਾਅਦ ਫਿਰ ਆਪ ਕਰ ਲਿਆ ਵੀਰੇ ਫਿਰ ਆਪਾਂ ਨੇ।
ਤੁਸੀਂ ਤੁਹਾਡੀ ਸਟੱਡੀ ਕਿੰਨੀ ਹੈ?
ਵੀਰੇ ਮੈਂ ਪੋਸਟ ਗ੍ਰੈਜੂਏਟ ਆ ਵੀਰੇ, M.A history ਕੀਤੀ ਆ ਮੈਂ AS college ਖੰਨੇ ਤੋਂ। ਹਾਂਜੀ ਹਾਂਜੀ ਭਾਜੀ।
ਤੇ ਸਟੱਡੀ ਕਰਨ ਤੋਂ ਬਾਅਦ ਫਿਰ ਇਹ ਕਨਸੈਪਟ ਕਿਵੇਂ ਮਾਈਂਡ 'ਚੋਂ ਆਇਆ? ਕੋਈ ਜੌਬ ਅਪਲਾਈ ਨਹੀਂ ਕੀਤੀ ਕਦੇ?
ਭਾਜੀ ਅਪਲਾਈ, ਮੇਰੇ ਡੈਡੀ ਦਾ ਤਾਂ ਸੁਪਨਾ ਸੀਗਾ ਵੀ ਮੈਂ ਸਰਕਾਰੀ ਅਫਸਰ ਬਣਾ ਵੀਰੇ, ਤੇ ਡੈਡੀ ਫਿਰ ਵੀਰੇ ਮੇਰੇ ਐਕਸਪਾਇਰ ਹੋ ਗਏ ਸੀਗੇ 2016 ਦੇ ਵਿੱਚ, ਮੈਂ BA ਕਰ ਰਿਹਾ ਹੁੰਦਾ ਸੀਗਾ। ਤੇ ਉਹ ਤੋਂ ਬਾਅਦ ਭਾਜੀ ਫਿਰ ਆਪਾਂ ਨੇ ਕੀ ਕੀਤਾ, ਜਿਹੜਾ ਮੇਰਾ ਸੁਪਨਾ ਸੀਗਾ ਭਾਜੀ, ਤੇ ਫਿਰ ਮੈਨੂੰ ਹੌਲੀ ਹੌਲੀ ਲੱਗਿਆ ਵੀ ਮੈਂ ਜੋਬ ਕਰਨ ਲੱਗ ਗਿਆ ਸੀਗਾ ਭਾਜੀ। ਆਪਾਂ 8 ਕੁ ਮਹੀਨੇ ਲਾਏ ਸੀਗੇ, ਆਪਣੇ ਜੋਬ ਕੀਤੀ ਸੀਗੀ, ਮੈਂ ਰਿਕਵਰੀ ਕਰਦਾ ਹੁੰਦਾ ਸੀਗਾ ਵੀਰੇ, ਜਿਵੇਂ ਬਾਈਕ ਲੈ ਲੈਂਦਾ ਕੋਈ, ਉਹਦੇ ਤੋਂ ਜਦੋਂ ਕਿਸ਼ਤ ਨਹੀਂ ਮੁੜਦੀ ਤਾਂ ਰਿਕਵਰੀ ਕਰਦੇ ਹੁੰਦੇ ਸੀਗੇ। ਤੇ ਭਾਜੀ ਉਹਦੇ ਵਿੱਚ ਮੈਨੂੰ ਬੜੀ ਸਟਰੈਸ ਰਹਿੰਦੀ ਸੀਗੀ, ਤੇ ਫਿਰ ਮੈਂ ਉਹ ਛੱਡਤਾ ਸੀਗਾ ਕੰਮ। ਉਹ ਤੋਂ ਬਾਅਦ ਫਿਰ ਮੈਨੂੰ ਸ਼ੁਰੂ ਤੋਂ ਥੋੜ੍ਹਾ ਜਿਹਾ ਇਹ ਵੀ ਸੀਗਾ ਕਿ ਮੈਂ ਆਪਣਾ ਕਰਨਾ ਜਦੋਂ ਵੀ ਕਰਨਾ ਹੈਗਾ। ਤੇ ਬਸ ਫਿਰ ਭਾਜੀ ਹੁਣ ਪਰਮਾਤਮਾ ਇੱਧਰ ਨੂੰ ਲਿਆਇਆ, ਫਿਰ ਆਪਣਾ ਵਧੀਆ ਭਰਾ ਪਿਆਰ ਦੇ ਰਹੇ ਨੇ ਚਾਰ, ਬਹੁਤ ਵਧੀਆ ਚੱਲ ਰਿਹਾ ਭਾਜੀ ਇਸ ਟਾਈਮ।
ਕਿੰਨਾ ਸਮਾਂ ਹੋ ਗਿਆ ਇਹ ਤੁਸੀਂ ਕਾਰਟ ਲਗਾਏ ਨੂੰ?
ਇਹ ਭਾਜੀ ਆਪਾਂ ਨੇ ਹਾਲੇ ਭਾਜੀ 15 ਕੁ ਦਿਨ ਹੀ ਹੋਏ ਨੇ। 15 ਦਿਨਾਂ ਦੇ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਜਿੰਨੀ ਮੰਨ ਲਓ ਵੀ ਸੋਚਿਆ ਸੀਗਾ ਵੀ 3 ਕੁ ਸਾਲ ਬਾਅਦ ਚੱਲ ਜੂਗਾ ਇੰਨਾ ਕੁ, ਤਾਂ ਸਾਡਾ 15 ਕੁ ਦਿਨਾਂ 'ਚ ਚੱਲ ਪਿਆ ਭਾਜੀ ਹੁਣ।
ਇਹ ਤੁਸੀਂ ਲੋਕੇਸ਼ਨ ਤੁਸੀਂ ਸ਼ਹਿਰ ਤੋਂ ਬਾਹਰ ਚੂਜ਼ ਕੀਤੀ ਆ, ਇਹ ਕਿਉਂ?
ਹਾਂਜੀ ਹਾਂਜੀ ਭਾਜੀ। ਨਹੀਂ ਭਾਜੀ, ਚੱਲਦੇ ਨੇ, ਚੱਲਦੇ ਨੇ ਭਾਜੀ, 3 ਵਜੇ। ਇਹ ਭਾਜੀ ਆਪਾਂ ਨੇ ਕੀਤੀ ਆ, ਜਿਵੇਂ ਹੁਣ ਭਾਜੀ ਬਾਜ਼ਾਰ ਦੇ ਵਿੱਚ ਜ਼ਰੂਰੀ ਨਹੀਂ ਅਸੀਂ ਸਮਝਿਆ ਹੈਗਾ ਵੀ ਕਸਟਮਰ ਸਾਨੂੰ ਦੇਖ ਕੇ ਹੀ ਆਵੇ, ਹੈ ਨਾ। ਤੇ ਹੁਣ ਭਾਜੀ ਸੋਸ਼ਲ ਮੀਡੀਆ ਦਾ ਜ਼ਮਾਨਾ, ਤੇ ਅਸੀਂ ਸੋਸ਼ਲ ਮੀਡੀਆ 'ਤੇ ਪੂਰੇ ਐਕਟਿਵ ਆ, ਤੇ ਅਸੀਂ ਵੀਡੀਓ ਪਾਈ ਸੀ, ਉਹ ਤੋਂ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਕਿ ਆਹ ਲੋਕੇਸ਼ਨ ਭਾਜੀ ਉੱਦਾਂ ਇਹ ਲੋਕੇਸ਼ਨ ਨੂੰ ਵੀ ਕਾਫੀ 10-15 ਪਿੰਡ ਲੱਗਦੇ ਨੇ ਇੱਧਰ ਨੂੰ, ਤੇ ਇਹ ਆਪਣਾ ਰੋਪੜ ਨੂੰ ਜਾਂਦਾ, ਝਾੜ ਸਾਹਿਬ ਰੋਡ ਆ, ਬਹਿਲੋਲਪੁਰ ਰੋਡ ਆ ਵੀਰੇ। ਤੇ ਵਧੀਆ ਭਰਾ ਦੂਰੋਂ ਦੂਰੋਂ ਆ ਰਹੇ ਨੇ, ਤੇ ਬਹੁਤ ਪਿਆਰ ਮਿਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ ਭਾਜੀ।
ਇਹ ਕਿੰਨੇ ਵਜੇ ਤੱਕ ਹੁੰਦੇ ਹੋ ਤੁਸੀਂ ਇੱਥੇ?
ਭਾਜੀ ਅਸੀਂ ਮਾਰਨਿੰਗ ਟਾਈਮ 11 ਵਜੇ ਆ ਜਾਂਦੇ ਹਾਂ, 11 ਤੋਂ ਭਾਜੀ ਫਿਰ ਅਸੀਂ ਸ਼ਾਮ ਦੇ 5 ਤੋਂ 6 ਦੇ ਵਿੱਚ ਵਿੱਚ ਚਲੇ ਜਾਂਦੇ ਹਾਂ ਵੀਰੇ।
ਲਿਖਣ ਦਾ ਵੀ ਤੁਹਾਨੂੰ ਸ਼ੌਂਕ ਆ, ਸਾਨੂੰ ਪਤਾ ਲੱਗਿਆ।
ਹਾਂਜੀ ਹਾਂਜੀ ਭਾਜੀ, ਅਸੀਂ ਮੈਂ ਖੁਦ ਵੀਰੇ, ਮੇਰੇ ਟਰੈਕ ਆ ਰਹੇ ਨੇ ਹੁਣ, EP ਆ ਰਹੀ ਆ ਮੇਰੀ, ਐਲਬਮ ਆ ਰਹੀ ਆ, ਮੇਰੀ ਕੰਪਨੀ ਆ ਮੋਟੀਵੇਟ ਮਿਊਜ਼ਿਕ ਕੰਪਨੀ ਆ, ਭਰਾ ਨੇ ਮੇਰੇ ਸਾਈਨ ਆ ਵੀਰੇ ਮੈਂ ਉਹਨਾਂ ਨਾਲ, ਤੇ ਮੇਰੀ ਉੱਥੋਂ ਐਲਬਮ ਆ ਰਹੀ ਆ। ਸਾਰੇ ਮਤਲਬ ਭਰਾਵਾਂ ਨੂੰ ਬੇਨਤੀ ਹੈ ਕਿ ਉਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ। ਤੇ ਮੇਰਾ ਵੀਰੇ ਕੁਲਚਾ ਕਿੰਗ 2025 ਮੇਰਾ ਇੰਸਟਾਗ੍ਰਾਮ ਪੇਜ ਆ, ਉਹਨੂੰ ਵੀ ਫੋਲੋ ਕਰਿਓ ਵੀਰੇ, ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਾਂਗੇ ਵੀਰੇ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਭਾਜੀ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤਾਂ ਇਹੀ ਮੈਸੇਜ ਦੇਵਾਂਗੇ ਵੀ ਕੰਮ ਕਰੋ ਯਾਰ, ਜੋਬਾਂ ਦਾ ਖਹਿੜਾ ਛੱਡੋ, ਨਸ਼ਿਆਂ ਦਾ ਖਹਿੜਾ ਛੱਡੋ, ਤੇ ਆਪਣਾ ਇੱਧਰ ਨੂੰ ਆਓ ਵੀਰੇ। ਆਪਣੇ ਜਿਹੜੇ ਕੰਮ ਨੇ, ਮਤਲਬ ਹੋਰ ਹੀ ਸਾਂਭੀ ਫਿਰਦੇ ਨੇ ਬੰਦੇ, ਜਿਵੇਂ ਹੁਣ ਆਪਣੇ ਪੰਜਾਬ ਤੋਂ ਬਾਹਰਲੇ ਬੰਦੇ ਸਾਂਭੀ ਫਿਰਦੇ ਨੇ। ਆਪਾਂ ਵੀਰੇ ਆਪ ਕਰੀਏ ਤੇ ਆਪਾਂ ਪੈਸਾ ਕਮਾਈਏ ਵੀਰੇ, ਕੁਛ ਬਣ ਕੇ ਦਿਖਾਈਏ। ਬਾਹਰ ਦਾ ਖਹਿੜਾ ਛੱਡੋ, ਆਪਣਾ ਇੱਧਰ ਸਰਦਾਰੀ ਕਰੋ ਵੀਰੇ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਮੈਂ ਜਦੋਂ ਵੀਰੇ ਸ਼ੁਰੂ ਕੀਤਾ, ਬਹੁਤ ਲੋਕ ਹੱਸਦੇ ਵੀ ਸੀਗੇ। ਜਦੋਂ ਮੈਂ ਰੇਹੜੀ ਬਣਾਉਣੀ ਸਟਾਰਟ ਕੀਤੀ, ਬਹੁਤ ਮੈਨੂੰ ਟਿੱਚਰਾਂ ਹੋਈਆਂ, ਪਰ ਵੀਰੇ ਅੱਜ ਉਹੀ ਕਹਿੰਦੇ ਨੇ ਵੀ ਸਾਡਾ ਭਰਾ ਵਾ ਉੱਥੇ ਖੜਾ। ਜਦੋਂ ਹੁਣ ਪਰਮਾਤਮਾ ਦੀ ਕਿਰਪਾ ਹੋਈ ਆ ਵੀ ਉਹ ਤਾਂ ਆਪਣਾ ਭਾਈ ਆ ਯਾਰ, ਚਲੋ ਆਪਾਂ ਉਹਦੇ ਕੁਲਚੇ ਖਾਂਦੇ ਹਾਂ, ਹਨਾ। ਤੇ ਵਧੀਆ ਪਿਆਰ ਮਿਲ ਰਿਹਾ ਭਾਜੀ।
ਤੁਸੀਂ ਬਾਹਰ ਜਾਣ ਬਾਰੇ ਕਦੇ ਸੋਚਿਆ?
ਨਹੀਂ ਭਾਜੀ, ਉਹ ਤਾਂ ਆਪਣਾ ਸ਼ੁਰੂ ਤੋਂ ਹੀ ਨਹੀਂ ਹੈ, ਕੋਈ ਸਿਸਟਮ ਹੀ ਨਹੀਂ। ਮੈਨੂੰ ਤਾਂ ਇਹ ਆ ਵੀ ਆਪਾਂ ਬਾਹਰਲੇ ਗੋਰੇ ਕੰਮ ਲਾਉਣੇ ਨੇ, ਇੱਧਰ ਆਪਾਂ ਰੱਖਣੇ ਨੇ ਦੋ ਚਾਰ ਬੰਦੇ। ਜੇ ਹੋਏ ਤੁਹਾਡੇ ਟੱਚ 'ਚ ਤਾਂ ਦੱਸਿਓ।
ਕੀ ਅੱਗੇ ਤੁਸੀਂ ਫਿਊਚਰ ਕੀ ਸੋਚਿਆ, ਤੁਹਾਡਾ ਫਿਊਚਰ ਕੀ ਹੋਵੇਗਾ?
ਫਿਊਚਰ ਭਾਜੀ ਇਹੀ ਆ ਵੀ ਹੁਣ ਅਸੀਂ ਬਿਜ਼ਨਸ ਪਲਾਨ ਆ, ਸਾਡੇ ਬਹੁਤ ਵੱਡੇ ਵੱਡੇ ਪਲਾਨ ਨੇ ਤੇ ਮੇਰੀ ਐਲਬਮ ਆ ਰਹੀ ਆ ਤੇ ਉਹ ਵੀ ਸਾਡਾ ਪਲਾਨ ਆ ਕਿ ਵਧੀਆ ਭਰਾ ਪਿਆਰ ਦੇਣ, ਹਿੱਟ ਹੋ ਜਾਵੇ, ਅਸੀਂ ਥੋੜ੍ਹਾ ਜਿਹਾ ਹੋਰ ਵਧੀਆ ਕਰ ਸਕੀਏ। ਤੇ ਇਹ ਪਲਾਨ ਨੇ ਵੀਰੇ ਆਪਣੇ।